ਔਰ ਸਾਡੇ ਮੁਖਤਿਆਰ ਭਾਜੀ, ਸਾਡੇ ਪੱਕੇ ਫੈਨ ਫੌਜੀ ਸਾਹਿਬ ਪਹੁੰਚੇ ਹੋਏ ਨੇ ਨਿੱਘੀ ਜੀ ਆਇਆਂ ਕਹਿੰਦੇ। ਮੁਖਤਿਆਰ ਭਾਜੀ, welcome ਆ ਜੀ। ਸਾਰੀ ਸੰਗਤ ਨੂੰ ਨਿੱਘੀ ਜੀ ਆਇਆਂ। ਕਾਕਾ ਭਾਜੀ, ਉਸਤਾਦ ਜੀ ਦਾ ਤਬਲਾ ਥੋੜਾ ਇਧਰਲੇ ਪਾਸੇ ਕਰ।
ਇਹ ਆਪਣੇ ਵੀਹਵਾਂ ਸਾਲਾਨਾ ਮੇਲਾ ਬਾਬਾ ਪੀਰ ਬਾਬਾ ਚੱਕਸ਼ਾ ਕਾਲਾ, ਆਪਣੇ ਰਹਿਮਤ ਸ਼ਾਹ ਚੱਕਸ਼ਾ ਕਾਲਾ ਦਰਬਾਰ ਤੇ ਵੀਹਵਾਂ ਸਾਲਾਨਾ ਮੇਲਾ ਕਰਵਾਇਆ ਗਿਆ, ਜਿਸ ਤੇ ਇਲਾਕਾ ਨਿਵਾਸੀ ਤੇ ਐਨ ਆਰ I ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਕੱਲ ਕਵਾਲ ਰਾਂਝਣ ਅਲੀ, ਅੱਜ ਹਰਮਨ ਛੱਤਾ ਤੇ ਹਰਜੀਤ ਸਿੱਧੂ, ਇਹਨਾਂ ਨੇ ਆਪਣੀ ਦੁਕਾਨਾਂ ਜੋੜੀ ਦੇ ਬਹੁਤ ਵਧੀਆ ਰੰਗ ਬੰਨਿਆ। ਹੋਰ ਵੀ ਅ, ਲੰਗਰ ਵਾਲੀ ਸੇਵਾ ਜਿਹੜੀ ਹੈ ਔਰ ਛਬੀਲ ਵਾਲੀ ਸੇਵਾ ਐਨ ਆਰ I ਸੱਜਣਾਂ ਨੇ ਕੀਤੀ ਆ। ਸੋ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ ਔਰ ਇਲਾਕਾ ਨਿਵਾਸੀਆਂ ਦਾ ਖਾਸ ਕਰਕੇ, ਜਿਨ੍ਹਾਂ ਨੇ ਇਸ ਮੇਲੇ ਤੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ? ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਮੇਲੇ ਜਿਹੜੇ ਨੇ ਇਹ ਆਪਣੇ ਸੱਭਿਆਚਾਰ ਦਾ ਹਿੱਸਾ ਨੇ, ਇਹਨਾਂ ਨੂੰ ਮਨਾਉਣਾ ਚਾਹੀਦਾ ਤਾਂ ਕਿ ਦੁਨੀਆ ਜਿਹੜੀ ਹੈ ਨਸ਼ੇ ਵਾਲੀ ਸਾਈਡ ਸਾਈਡ ਤੋਂ ਹਟ ਕੇ ਇਹਨਾਂ ਮੇਲਿਆਂ ਦੇ ਵਿੱਚ ਸ਼ਿਰਕਤ ਕਰੇ। ਇਹ ਇਹੀ ਸਾਡੀ ਬੇਨਤੀ ਆ ਔਰ ਇਹੀ ਸਾਡਾ ਮਤਲਬ।
ਸੰਗਤ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਿਆ ਇਸ ਵਾਰ?
ਸੰਗਤ ਦਾ ਬਹੁਤ ਭਰਵਾਂ ਹੁੰਗਾਰਾ ਮਿਲਿਆ, ਪਿਛਲੇ ਸਾਲ ਨਾਲੋਂ ਇਸ ਵਾਰ ਜ਼ਿਆਦਾ, ਬਲਕਿ ਹਰ ਪਾਸਿਓਂ।
ਕੱਲ ਦੇਖਿਆ ਗਿਆ ਵੀ ਮੌਸਮ ਵੀ ਖਰਾਬ ਹੋ ਗਿਆ ਸੀ।
ਹਾਂਜੀ,
ਕੱਲ ਮੈਂ ਕਿਹਾ ਦੇਖਿਆ ਗਿਆ ਮੌਸਮ ਵੀ ਖਰਾਬ ਹੋ ਗਿਆ ਸੀ, ਕੀ ਕਹਿਣਾ ਚਾਹੁੰਦੇ ਹੋ?
ਆ ਮੌਸਮ ਖਰਾਬ ਹੋਇਆ ਪਰ ਅ, ਵੱਡਾ ਪੰਡਾਲ ਲੱਗਣ ਦੀ ਬਜਾਏ ਛੋਟਾ ਪੰਡਾਲ ਲੱਗ ਸਕਿਆ, ਕਿਉਂਕਿ ਉੱਥੇ ਮਿੱਟੀ ਅ, ਨਰਮ ਹੋਣ ਕਰਕੇ ਉਸ ਜਗ੍ਹਾ ਦੇ ਉੱਤੇ ਅ, ਗਾਰਾ ਜਿਹਾ ਹੋ ਗਿਆ ਸੀ। ਪਰ ਰਾਤੀ ਤਾਂ ਲੱਗਦਾ ਸੀ ਨਹੀਂ ਹੋਏਗਾ, ਪਰ ਸਵੇਰੇ ਮਹਾਰਾਜ ਦੀ ਕਿਰਪਾ ਨਾਲ ਬੜਾ ਵਧੀਆ ਉਹਨਾਂ ਨੇ ਆਪਣੇ ਬਾਬਾ ਜਗ੍ਹਾ ਦੇ ਅੰਦਰ ਹੀ ਪੰਡਾਲ ਲਾ ਕੇ, ਆਪਣੇ ਸਟੇਜ ਲਾ ਕੇ ਤੇ ਬਹੁਤ ਵਧੀਆ ਅ, ਨੇਪਰੇ ਚਾੜਿਆ ਗਿਆ।
ਠੀਕ ਹੈ।
ਕਦੇ ਸੱਤ ਕਦੇ ਅੱਠ ਕੱਪ ਦਿੰਨੀ ਆ ਮੈਂ ਰੱਖ, ਕਦੇ ਸੱਤ ਕਦੇ ਅੱਠ ਕੱਪ ਦਿੰਨੀ ਆ ਮੈਂ ਰੱਖ, ਕਦੇ ਸੱਤ ਕਦੇ ਅੱਠ ਕੱਪ ਦਿੰਨੀ ਆ ਮੈਂ ਰੱਖ, ਸੱਤ ਕਦੇ ਅੱਠ ਕੱਪ ਦਿੰਨੀ ਆ ਮੈਂ ਰੱਖ, ਤੇਰਾ ਚੰਗਾ ਪਿਆ ਜੱਟਾਂ ਨਾਲ ਵਾਹ ਪਟਵਾਰੀਆ ਮੈਂ ਹੱਬ ਕੇ ਬਣਾਉਂਦੀ, ਹੱਬ ਕੇ ਬਣਾਉਂਦੀ ਤੇਰੀ ਚਾਹ ਪਟਵਾਰੀਆ ਮੈਂ ਹੱਬ ਕੇ ਬਣਾਉਂਦੀ।
ਨੀ ਆ ਕੋਠੀ ਅਤੇ ਕਾਰ ਸੱਤਾ ਤੋਲਿਆਂ ਦਾ ਹਾਰ, ਨੀ ਆ ਕੋਠੀ ਅਤੇ ਕਾਰ ਸੱਤਾ ਤੋਲਿਆਂ ਦਾ ਹਾਰ, ਹਾਏ ਕੋਠੀ ਅਤੇ ਕਾਰ ਸੱਤਾ ਤੋਲਿਆਂ ਦਾ ਹਾਰ, ਕੋਠੀ ਅਤੇ ਕਾਰ ਸੱਤਾ ਤੋਲਿਆਂ ਦਾ ਹਾਰ, ਨਾਲੇ ਕਾਂਟੇ ਜਿਹੜੇ ਕੰਨਾਂ ਵਿੱਚ, ਕਾਂਟੇ ਜਿਹੜੇ ਕੰਨਾਂ ਵਿੱਚ, ਕਾਂਟੇ ਜਿਹੜੇ ਕੰਨਾਂ ਵਿੱਚ ਪਾਏ ਪਟਵਾਰ ਨੇ, ਸਾਰੇ ਇਹਨਾਂ ਜੱਟਾਂ ਤੋਂ, ਸਾਰੇ ਇਹਨਾਂ ਜੱਟਾਂ ਤੋਂ ਬਣਾਏ, ਸਾਰੇ ਇਹਨਾਂ ਜੱਟਾਂ ਤੋਂ ਬਣਾਏ ਪਟਵਾਰ ਨੇ, ਸਾਰੇ ਇਹਨਾਂ ਜੱਟਾਂ ਤੋਂ ਬਣਾਏ, ਸਾਰੇ ਇਹਨਾਂ ਲੋਕਾਂ ਤੋਂ ਬਣਾਏ ਪਟਵਾਰ ਨੇ, ਸਾਰੇ ਇਹਨਾਂ ਜੱਟਾਂ ਤੋਂ ਬਣਾਏ।